एक ओंकार सतनाम कर्तापुरुख निर्भो निर्वैर अकाल मूरत अजुनी सैभं गुरुप्रसाद जप आद सच जुगाद सच ਹੈ ਬੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਛੁਪੈ ਛੁਪ ਨਾ ਹੋਵਈ ਜੇ ਲਐ ਰਹਾ ਹਾਲਿਵਤਾਰ ਬੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰੇ ਸਹਿ ਸਿਆਣ ਪਾਲਖ ਹੋਏ ਤਾਂ ਇਤ ਨਾ ਚੱਲੇ ਨਾਲ ਕਿਉ ਸਚਿਆਲਾ ਹੋਈਐ ਕਿਉ ਕੂੜੈ ਕੁੱਤੇ ਪਾਲੇ ਹੁਕਮ ਰਜਾਈ ਚੱਲਣਾ ਨਾਨਕ ਲਖਿਆਨਾਲੇ ਹੁਕਮੀ ਹੋਵਨ ਆਕਾਰੇ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵੜਾਈ ਹੁਕਮੇ ਉਤਮਨੀ ਛੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੇ ਬਖਸੀ ਸੇ ਇਕ ਹੁਕਮੇ ਸਦਾ ਭੁਆਈ ਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ 부ਝੈ ਤਾਂ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਣ ਹੋਐ ਕਿਸੈ ਤਾਣ ਗਾਵੇ ਕੋ ਦਾਤ ਜਾਲੇ ਨਿਸ਼ਾਨ ਗਾਵੇ ਕੋ ਗੁਣ ਵੜਿਆਈਆ ਚਾਰ ਗਾਵੇ ਕੋ ਵਿਦਿਆ ਵਿਖੰਮੇ ਚਾਰ ਗਾਵੇ ਕੋ ਸਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਾਦਰਾ ਹਦੂਰ ਕਥਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟੇ ਕੋਟ ਦੇਦਾ ਦੇ ਲੈਂਦੇ ਥਕ ਪਾਏ ਜੁ ਗਾਜਵੰਤਰ ਖਾਏ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਰਿਕਸੇ ਦੇ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭਗਤਿਆ ਭਉ ਆਪਾਰ ਆਖੇ ਮੰਗੇ ਦੇਹ ਦੇ ਦਾਤਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਜਿੱਤੇ ਸੇ ਦਰਬਾਰ ਮੋਖੇ ਬੋਲਣ ਬੋਲੀਐ ਜਿਤ ਸੁਣ ਘਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਪਰਮੀ ਆਵੇ ਕਪੜਾ ਨਦਰੀ ਮੋਖ ਦੁਆਰੇ ਨਾਨਕ ਤੇ ਵੈ ਜਾਣੀਐ ਸਭਾ ਤੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪਿਆ ਆਪਣੇ ਜਨ ਸੋਏ ਜਿਨ ਸੇ ਆਤਮ ਪਾਇਆ ਮਾਨ ਨਾਨੰ ਗਾਇਐ ਗੁਣੇ ਨਿਧਾਨ ਗਾਵਿਐ ਸੁਣੀਐ ਮਨ ਰਖਿਐ ਭਾਵ ਦੁੱਖ ਪਰ ਹਰ ਸੂ ਘਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਿਆ ਸਮਾਈ ਗੁਰੇ ਸਰਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਾਹੀ ਤੈੜਾ ਕਥਮ ਨ ਜਾਈ ਬੁਰਾ ਇਕ ਦੇ ਬੁਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈ ਸਿਰ ਰਨ ਕਰਾਈ ਤੀਰਥ ਨਾਵਾ ਜੇ ਕਿਸ ਬਾਵਾ ਵਿਣ ਭਾਣੇ ਕੈ ਨਾਏ ਕਰੀ ਜੇ ਕੀ ਸਿਰਤ ਉਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ ਮਤ ਵਿਚ ਰਤਨ ਜਵਾਹਰ ਮਾਣਕ ਜੇ ਇਕ ਗੁਰ ਕੀ ਸਿੱਖ ਸੁਣੀ ਪੁਰਾਇਕ ਦੇ ਬੁਧਾਈ ਸਭਨਾ ਜੀਆਂ ਕੈਕ ਦਾਤਾ ਸੋ ਮੈਂ ਸਰ ਨਾ ਜਾਇ ਜੇ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਾ ਖਡਾਂ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਇ ਕੇ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾ ਆਵਈ ਤਾਂ ਆਦ ਨ ਪੁੱਛੈ ਕੇ ਕੀਤਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆ ਗੁਣ ਦੇ ਤੇਹਾ ਕੋ ਨ ਸੁਜੈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਨਾਥੇ ਸੁਣੈ ਨਰ ਧੌਲ ਆਕਾਸ਼ ਸੁਣੈ ਦੀਪ ਲੋ ਪਾਤਾਲ ਸੁਣੈ ਪਹ ਨ ਸਕੈ ਕਾਲੇ ਨਾonic ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਤਨਾਸ਼ ਸੁਣੈ ਈਸਰ ਬਰਮਾ ਇੰਦੇ ਸੁਣੈ ਮੁਖਸਲਾ ਹਨਮੰਦੇ ਸੁਣੈ ਜੋਗ ਜੁਗਤਨ ਭੇਦ ਸੁਣੈ ਸਾਤ ਸਿਮਰਤ ਵੇਦ ਨਾਨਿਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ 68 ਕਾ ਇਸਨਾਨ ਸੁਣੈ ਪੜ ਪੜ ਪਾਵੇ ਮਾਨ ਸੁਣੈ ਲਾਗੇ ਸਹਿਜ ਧਿਆਨ ਨਾਨਕ ਭਗਤਾ ਸੁਣਾਵੇਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਰਾ ਗੁਣਾ ਕੇ ਗਾਹ ਸੁਣੈ ਸੇਖ ਪੀਰ ਪਾਤਸ਼ਾਹ ਸੁਣੈ ਅੰਧੇ ਪਾਵੇ ਰਾਹ ਸੁਣੈ ਹਾਥ ਹੋਵੇ ਅਸਦਾ ਹੋ ਨਾਨਕ ਭਗਤਾ ਸਦਾ ਵੇਗਾਸ ਸੁਣੈ ਦੁਖ ਪਾਪ ਤਾ ਨਾਸ ਮਨਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਕਿਛੇ ਪਛਤਾਏ ਆਪਰੇ ਬਲਤਨ ਮੈਂ ਲਿਖਾ ਕਰ ਤੇ ਮਨਨੇ ਕਾਬੈ ਕਰਨ ਵਿਚਾਰ ਐਸਾ ਨਾਮ ਮਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨਨੇ ਸੁਰਤ ਹੋਵੇ ਮਨ ਬੁੱਧ ਮਨਨੇ ਸਗਲ ਭਵਨ ਕੇ ਸੁਧ ਮਨਨੇ ਮੋਹ ਚੋਟਾ ਨਾ ਖਾਏ ਮਨਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਨੇ ਮਾਰਗ ਠਾਕ ਨ ਪਾਏ ਮਨ ਨੇ ਪਤਸੂ ਪਰਗਟ ਜਾਏ ਮਨ ਨੇ ਮਗ ਨ ਚੱਲੇ ਪੰਥ ਮਨ ਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਨੇ ਪਾਵੇ ਮੋਖ ਦੁਆਰ ਮਨਨੇ ਪਰware ਸਾਧਾਰ ਮਨਨੇ ਤਰੇ ਤਾਰੇ ਗੁਰ ਸਿੱਖ ਮਨਨੇ ਨਾਲਿ ਭਵੇ ਨ ਭਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪਰਧਾਮੇ ਪੰਚੇ ਪਾਰੇ ਦਰਗਹਿ ਮਾਨਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾਹੀ ਸੁਮਾਰ ਭੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਨ ਸੂਤ ਜੇ ਕੋ ਬੁਝੈ ਹੋਐ ਸਚਿਆਰ ਧਵਲੇ ਉਪਰ ਕੇਤਾ ਭਾਰ ਭਰਤੇ ਹੋਰ ਪਰੇ ਹੋਰ ਹੋਰ ਕਿਸ ਤੇ ਭਾਰ ਤਲੇ ਕੌਣ ਜੋਰੇ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਹੁਣੀ ਕਲਾਮ ਇਹੋ ਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਨ ਸਵਾਲੇ ਰੂਪ ਕੀਤੀ ਦਾਤ ਜਾਣੇ ਕੌਣ ਕੂਤ पसाओ एको कवाओ तिस्ते लख दरिया कुदरत कौन कहा का वेचार वावा एकवार जो तुद भावे साई धलिकार सलामरकार असंख जप असंख भाव असंख पूजा असङ्ख तपताओ असंख ग्रंथ मुख वेद पाठ मन रह उदास असंख भगत गुणे ज्ञानविचारे असङ्ख्य सती असङ्ख्य असंख, असंख सूर मोह भक्सारे असंख मोन लोलाय तार कुदरत कौन कहा विचार न जावा एक वार भावे भले कारे, सदा सलामते निरंकारे असंख मूरख अंध घोर असंख चोर हराम खोर असंख अमर कर जाहे जोर असंख गलवड हत्या कमाए असंख पापी पाप कर असंख असङ्ख कूड़े फिराए असंख मलेच मल बखाए असंख नि सिर करे भार नौनिक नीच कहे विचार ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਭਵੇ ਸਾਈ ਭਨੇ ਕਾਰੇ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਥਾ ਅਗੰ ਅਗੰ ਅਸੰਖ ਲੋ ਅਸੰਖ ਹੈ ਸਰਭਾਰ ਹੋਇ ਅਖਰੇ ਨਾਮ ਅਖਰੀ ਸਲਾਹ ਅਖਰੇ ਗਿਆਨ ਗੀਤ ਗੁਣ ਦਾਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿੰਨੇ ਲਿਖੇ ਤੇ ਸਿਰ ਨਾਹੇ ਜਿਉ ਫਰਮਾਏ ਤਿਮ ਤਿਮ ਪਾਹੇ ਜੇਤਾ ਕੀਤਾ ਤੇਤਾ ਨਾਉ ਨਿਣਾਵੇ ਨਾਏ ਕੋ ਥਾਉ ਉਦਰ ਤੇ ਕਵਣੇ ਕਹਾਵੀ ਚਾਰੇ ਵਾਰਿਆ ਨ ਜਾਵਾ ਏਕ ਵਾਰੇ ਜੋ ਤੁਨ ਭਾਵੇਂ ਸਾਈ ਭਲਿਕਾਰ ਹੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਖੇਹ ਮੋਤ ਪਲੀਤੇ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਭਰੀਏ ਮਤ ਪਾਪਾ ਕੈ ਸੰਗ ਉਧੋ ਪੈਣਾਵੇਂ ਕੈ ਰੰਗੁ ਉਨਨੀ ਪਾਪੀ ਆਖਣ ਨਾਹੀ ਅਕਰ ਕਿਤ ਕਰਾ ਲਿਖ ਲੈ ਜਾਹੁ ਆਪੇ ਬੀਜ ਆਪੇ ਹੀ ਖਾਓ ਨਾਮ ਕਹ ਹੁਕਮੇ ਆਵੋ ਜਾਓ ਤੀਰਥ ਤਪ ਦਇਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮਨਿਆ ਮਨ ਕੀਤਾ ਭਾਉ ਅੰਤਰ ਗਤੀ ਰਖ ਮਲ ਲਾਓ ਸਗੋਂ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਉ ਕੌਣ ਸਵੇਲਾ ਵਕਤ ਕੌਣ ਕੌਣ ਥਿਤ ਕੌਣ ਵਾਰ ਕੌਣ ਸੇ ਰੁਤੀ ਮਾਉ ਕੌਣ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇ ਖੁਰਾਨ ਵਕਤ ਨਾ ਪਾਇਓ ਕਾਦਿਆ ਜੇ ਲਖਣ ਲੇ ਖੁਰਾਨ ਸਿਤਵਾਰ ਨਾ ਜੋਗੀ ਜਾਣੇ ਰੁਕਤ ਮਾਉ ਨ ਕੋਈ ਜਾ ਕਰਤਾ ਸਿਰ ਤੇ ਕੋ ਸਾਹੇ ਆਪੇ ਜਾਣੈ ਸੋਈ ਕਿਉ ਕਰੀ ਆਖਾ ਕਿਉ ਸਲਾਹੀ ਕਿਉ ਵਰਨੇ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਦੇਖੋ ਆਪੋ ਜਾਣੈ ਅਗੇ ਗਿਆਨਾ ਸੋਹੈ ਪਾਤਾਲਾ ਪਾਤਾਲ ਲਖੈ ਆਗਾਸ ਆਗਾਸ ਉੜਕ ਉੜਕ ਭਾਲ ਥਕੇ ਵੇਦ ਕਹਿੰ ਇਕ ਬਾਤ ਸੈਸ 18 ਕੈਨ ਕਤੇ ਬਾ ਅਸਲੂ ਇਕ ਧਾਤ ਲੇਖਾ ਹੋਏ ਤਨ ਕੇ ਲਿਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਈਆ ਨਦੀਆਂ ਅੱਤੇ ਵਾ ਪਵੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨੀ ਗਿਰਹਾ ਸੇ ਪੀ ਮਾਲ ਧਨ ਕੀੜੀ ਤੁਲ ਨਾ ਹੋਵਨੀ ਜੇ ਤੇ ਸੁਮਨ ਨੋ ਵੇਸਰੇ ਅੰਤ ਨਾ ਸਿਫਤੀ ਕਹਿਣ ਅੰਤ ਅੰਤ ਨਾ ਕਹਣ ਕਰੇਣੇ ਅੰਤ अन्त न वेखण सुनन न अन्त अन्त न जापे क्या मन मन्त अन्त न जापे कीता आकार अन्त न जापे पारावार अहंकारण केते बिलाहिं ताके अन्त न पाए जाहिं एहो अन्त न जाने कोए बहुता तईए बौता होए वड्डा साहिब ऊचा ठाँव ऊचे ऊपर ऊचा नाम ਏ ਵੱਡੇ ਊਚਾਰ ਹੋਵੇ ਕੋਏ ਕਿਸੇ ਊਚੇ ਕੋ ਜਾਣੈ ਸੋਏ ਜੇਵਣ ਆਪ ਜਾਣੈ ਆਪ ਆਤਿ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੀਤੇ ਮੰਗੇ ਜੋਦਿਆ ਪਾਰ ਕਿਤੇ ਆ ਗਣਤ ਨਹੀਂ ਵਿਚਾਰ ਕਿਤੇ ਖਬ ਟੁੱਟੇ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖਾਏ ਖਾਏ ਕਿਤੇ ਆ ਦੁਖ ਮੂਖ ਸਦਮਾਨ ਇਹ ਭੇਦਾਂ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨਾ ਸਕੇ ਕੋਏ ਜੇ ਕੋ ਖਾਇ ਤੇ ਆਖਣ ਪਾਏ ਉਹ ਜਾਣੇ ਜੀ ਧਿਆਮੁ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇ ਕੇ ਕੇ ਜਿਸ ਨੂੰ ਬਖਸੇ ਸਿਫਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁਲ ਗੁਣ ਅਮੁਲ ਆਪਾਰ અમુલ વાપારીએ અમુલ ભંડાર અમુલ આવે અમુલ લઈ જાય અમુલ ભાય અમુલ લા સમાય અમુલ ધર્મ અમુલ દીવાન અમુલ તુલ અમુલ પ્રવાણ અમુલ બક્ષીશ અમુલ નિશાન અમુલ કર્મ અમુલ ફરમાન અમુલ્લો અમુલ આંખિયા ના જાય ਆਖ ਰਹੇ ਨਿਵਲਾਏ ਆਖੇ ਵਿੱਚ ਪਾਠ ਪੁਰਾਣ ਆਖੇ ਬੜੇ ਕਰੇ ਵਿਖਿਆਣ ਆਖੇ ਵਰਮੇ ਆਖੇ ਨਿੰਦਨੇ ਆਖੇ ਗੋਪੀ ਤੈ ਗੋਵਿੰਦ ਆਖੇ ਈਸਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨੋ ਆਖੇ ਦੇਵ आखे सुन नर मुंजन सेव केते आखे आखण पाए केते कह के उठ उठ जाहे तेते कीते होर करे हां आंख ना सके के के जेवड भावे तेवड होए नानक जाने साचा सोए ਜੇ ਕੋ ਆਖੇ ਬੋਲ ਵਿਗਾਰੇ ਤਲਖੇ ਸਿਰ ਗਾਵਾਰਾਂ ਗਾਵਾਰ ਸੋਦਰ ਕੇ ਹਾਰ ਸੋਹਰ ਕੇ ਹਾਰ ਜਿਤ ਬੈ ਸਰਬ ਸਮਾਲੇ ਵਾਜੇ ਨਾਤ ਅਨੇਕ ਸੰਖਾਂ ਕੇ ਤੇ ਵਾਵਣ ਹਾਰੇ ਤੇ ਰਾਗ ਪਰੇ ਸਵ ਕੈਨ ਕੇ ਤੇ ਗਾਵਣ ਹਾਰੇ ਗਾਵੇਂ ਤੋਨੂ ਪੌਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇਂ ਚਿਤ ਕੁ ਬਤ ਲਿਖ ਜਾਣੇ ਲਿਖ ਲਿਖ ਘਰਮ ਵਿਚਾਰੇ ਗਾਵੇਂ ਈਸ਼ਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇਂ 인ਦਿੰਦਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇਂ ਸਿਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ गावਨ ਜਤੀ ਸਤੀ ਸੰਤੋਖੀ ਗਾਵੇ ਵੀਰੇ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਨਾਲੇ ਗਾਵੇ ਮੋਹਨੀਆ ਮਨਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੇ ਸੇਈ ਤੁਦ ਨੂੰ ਗਾਵੇ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਵੀ ਹੋਸੀ ਜਾਏ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਿਨ ਸੀ ਮਾਇਆ ਜਿਨ ਨੂੰ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤ ਸਾਹ ਸਾਹ ਪਾਤ ਸਾਹਿਬ ਨੋ ਨਿਕਰੈਣ ਰਜਾਈ ਮੁੰਦਾ ਸੰਤੋਖ ਸਰਨ ਪਰ ਝੋਲੀ ਧਿਆਨ ਕੀ ਕਰੈ ਵਿਭੂਤ ਖਿੰਤਾ ਕਾਲ ਕੁਆਰੀ ਕਾਇਆ ਜੁਗ ਦੰਡਾ ਪਰ ਤੀਤ ਆਈ ਪੰਥੀ ਸਗਲ ਜਮਾਤੀ ਮਨ ਜੀ ਦੇ ਜਗ ਜੀਤ ਆਦੇਸ ਤੇ ਸੇ ਆਦੇਸ ਆਪ ਅਨੀਲ ਅਨਾਦ ਅਨਾਹਤੇ ਜੁਗ-ਜੁਗ ਏਕ ਹੋਵੇ ਸਭ ਭਗਤ ਗਿਆਨ ਦਾ ਭੰਡਾਰਨ ਘੜ-ਘੜਵਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਛਿਤ ਅਵਰਾ ਸਾਧ ਸੰਜੋਗ ਵਿੱਚ ਜੋਗ ਦੋ ਏਕਾਰ ਚਲਾਵੇ ਨੇਖੇ ਆਵੇ ਭਾਗ ਆਦੇਸ ਤੇ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਏਸ ਇਕਾ ਮਈ ਜੁਗਤਿ ਆਏ ਤਿੰਨ ਚੇਲੇ ਪਰਮਾਨ ਇਕ ਸੰਸਾਰੀ ਇਕ ਭੰਡਾਰੇ ਕਿਲਾਏ ਦੀਬਾਨ ਜਿਉ ਕਿਸ ਭਾਵੇ ਤਿਵੇਂ ਚਲਾਵੇ ਜਿਉ ਹੋਵੇ ਪਰਮਾਨ ਓਹ ਵੇਖੈ ਉਨਾਂ ਨਦਰ ਨਾ ਆਵੇ ਬਹੁਤਾ ਏੋ ਵਿਦਾਨ ਆਦੇਸ਼ ਆਦੇਸ਼ ਆਦ ਅਨਿਲ ਅਨਾਦ ਅਨਾਹਤੇ ਜੁਗ ਜੁਗ ਇੱਕੋ ਵੇਸ ਆ ਸੁਣ ਲੋਏ ਲੋਏ ਭੰਡਾਰ ਜੋ ਕੁਝ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰ ਜਨਹਾਰ नाम सचे की साची कार आदेश आदे आद अनील अनाद अना जुग जुग एकूजी एक बो लखो ए, लखो में लखवीस लख लख गेड़ा आखियश ਇਤਰਾਹ ਪਤ ਪੌਣੀਆਂ ਚੜਿਏ ਹੋਏ 21 ਸੁੰਗਲਾ ਆਕਾਸ਼ ਕੀ ਕੀਟਾ ਆਇ ਰੇ ਸੁ ਨਾਨਿਕ ਨਦਰੀ ਪਾਈਐ ਕੂਣੀ ਕੂੜੇ 23 ਆਖਣ ਜੋਰ ਚੁਪੈ ਨੈ ਜੋਰ ਜੋਰ ਨ ਮੰਗਣ ਦੇਣ ਨ ਜੋਰੇ ਜੋਰ ਨ ਜੀਵਣ ਮਰਨ ਨ ਜੋਰੇ ਜੋਰ ਨ ਰਾਜਮਾਲ ਮਨਸੂਰੇ जोर न सुरती ज्ञान विचारे, ज़ोर न जुगती सुकै संसारे जिस हथ जोर करोए नान के उत्तम नीच न खो राते रुते थिति वारे पौन पाणी अग्नि पाताल तिस विच धरती थाप रखी धमसाले तिस विच जुगत के रंग तिनके के नाम अनेक अनंत कर्मी कर्मी होए विचारे सच्चा सच्चा दरबार तिथे सोहन पंच परवाने नदरी कर्म पवे निशान कच पकाई ਉੱਥੇ ਪਾਏ ਨਾਮ ਨਿਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਹਤੇ ਪਵਣ ਪਾਣੀ ਵੈ ਸੰਤਰ ਕਹਤੇ ਕਾਨ ਮਹਿ ਕਹਤੇ ਵਰ ਮੇ ਘੜਤੇ ਘੜੀਏ ਰੂਪ ਪ੍ਰੰਤੰਕ ਕੇ केत्या कर्म भूमि मेर केते केते भूपदे केते इंद चंद सूर केते केते मंडल देश केते सिद्ध बुद्ध नाथ केते केते देवी वे के देव दानव मुन केते केते रतन सम केतां खाणी केतां बाणी केते पात नर केतां सुरती सेवक केते नानिक अनत ना न अन। ज्ञान खंड में ज्ञान प्रचंड ਤਿੱਥੇ ਨੋ ਦਿਨੋਦ ਕੋ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿੱਥੇ ਘੜਤ ਘਣੀਏ ਬਹੁਤ ਅਨੂਪ ਤਾਂ ਕਿਆ ਗਲਾ ਕਥਿਆ ਨਾ ਜਾਏ ਜੇ ਕੋ ਕਹੇ ਵਿਚਰ ਪਛਤਾਏ ਤਿੱਥੇ ਘੜੀਏ ਸੁਰਤ ਮਤ ਮਨ ਬੁਧੇ ਤਿੱਥੇ ਘੜੀਏ ਸੁਰਾਂ ਸਿਧਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋ ਮਹਾ ਬਲਸੂਰ ਤਿਨ ਮੇਂ ਰਾਮ ਰਿਆ ਭਰਪੂਰ ਤਿੱਥੇ ਸੀਤੋ ਸੀਤਾ ਮਹਿ ਮਾਇ ਤਾਂਕੇ ਰੂਪ ਨ ਕਥਨੇ ਜਾਏ ਨਾ ਓਏ ਮਰੇ ने जा जिरामसे मनमा भगते वसे के कर करे सचा मन मनु सोय खंड वसे निरङ्कार कर -कर वेख नदर निहाल तिथे खंड मंडल वर भण्ड येको कथे अंत ना अंत तिथे लो लो आकार जिम ज्यो हुक्म ते वेखे कर चार ਨਾਨਕ ਕਥਨਾ ਕਰਣਾ ਸਾਰ ਜਤ ਪਾਰਾ ਧੀਰਜ ਸੁਨਿਆਰ ਐਰਣ ਮਤ ਵੇਦ ਹਥਿਆਰ ਭਉ ਖਲਾ ਅਗੰਤ ਪਤਾਉ ਭਾਂਡਾ ਭਾਉ ਅਮਰਤ ਚਿਤ ਢਾਲੇ ਘੜੀਏ ਸਭ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ नदर नलोक कौण गुरू पाणी पिता माता दरद महत दिस रात दोए दी दया खे लै सगले जगत चङियां बुरिय आईया वाचे धर्म हदू। ਰਮਣੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨ ਨੇ ਨਾਮ ਧਿਆਇ ਗੈ ਮਸਕਤ ਭਾਲੇ ਨਾਮ ਇਕ ਤੇਰੇ ਮਨ ਕੋ ਜਲੇ ਕੇ ਤੀ ਛੁੱਟੇ ਨਾਲ ਜਿਨ ਨੇ ਨਾਮ ਧਿਆਇ ਗੈ ਮਸਕਤ ਭਾਲੇ नानकते मुख उजले केपि ना